ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਮੈਂ ਹਾਂ ਮਨਦੀਪ ਕੌਰ ਤੇ ਅੱਜ ਦੇਖਾਂਗੇ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ, ਠੀਕ ਹੈ ਜੀ। cotton ਦੇ ਸੂਟ ਹੋਣਗੇ, ਪ੍ਰਿੰਟ ਬਹੁਤ ਹੀ ਸੋਹਣੇ ਹੋਣਗੇ, ਪ੍ਰਿੰਟਡ ਸੂਟ ਹੋਣਗੇ, ਨਾਲ ਮਲਮਲ ਦੇ ਦੁਪੱਟੇ ਹੋਣਗੇ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਆ। ਕਲੈਕਸ਼ਨ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਕਾਫੀ ਮਿਲ ਜੇਗੀ, ਇਸ ਕਰਕੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵਿਜ਼ਿਟ ਕਰਨਾ ਆ। ਚਲੋ ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਸਭ ਤੋਂ ਪਹਿਲੇ ਪੀਚ ਬਾਵਾ ਸ਼ੇਡ ਆਏਗੀ, ਬਹੁਤ ਹੀ ਸੋਹਣਾ ਜਿਹਾ ਕਲਰ ਆ। ਇਸ ਤਰ੍ਹਾਂ ਤੁਹਾਨੂੰ ਇਸ ਦੀ ਨੈਕ ਲਾਈਨ ਮਿਲੇਗੀ, ਠੀਕ ਹੈ, ਚੈੱਕ ਕਰਦੇ ਜਾਣਾ ਹੈ। ਵਾਈਟ ਕਲਰ ਦੀ ਐਮਬ੍ਰੋਇਡਰੀ ਆਏਗੀ, ਪਫ ਵਾਲੀ ਐਮਬ੍ਰੋਇਡਰੀ ਆਏਗੀ, ਪਲੱਸ ਜਰੀ ਦਾ ਕੰਮ ਆਏਗਾ। ਪ੍ਰਿੰਟਿੰਗ ਤੁਸੀਂ ਜਲਦੀ ਜਲਦੀ ਚੈੱਕ ਕਰਦੇ ਜਾਣਾ ਆ, ਕਿਉਂਕਿ ਵੀਡੀਓ ਫਿਰ ਇਸ ਤਰ੍ਹਾਂ ਕਾਫੀ ਜਿਹੜੀ ਉਹ ਲੈਂਥੀ ਬਣ ਜਾਏਗੀ। ਕਲਰ ਆਪਸ਼ਨ ਇਸ ਦੇ ਵਿੱਚ ਕਾਫੀ ਆ ਤੇ ਪ੍ਰਿੰਟਿੰਗ ਬਹੁਤ ਸੋਹਣੀ ਆ, ਠੀਕ ਹੈ। ਇਸ ਤਰ੍ਹਾਂ ਇਹਦਾ ਬੇਸ ਆਏਗਾ, ਆ ਪੀਚ ਕਲਰ ਆਏਗਾ ਵਿਦ ਵਾਈਟ ਕਲਰ ਤੇ ਗ੍ਰੇ ਕਲਰ ਦੀ ਆਏਗੀ ਐਮਬ੍ਰੋਇਡਰੀ, ਠੀਕ ਹੈ ਜੀ। ਗ੍ਰੇ ਕਲਰ ਦੀ ਤੇ ਵਾਈਟ ਕਲਰ ਦੀ ਆਏਗੀ ਪ੍ਰਿੰਟਿੰਗ, ਪਲੱਸ ਇਸ ਦਾ ਜਿਹੜਾ ਬਾਟਮ ਆ ਉਹ ਹੋਏਗਾ ਜਿਗ ਜੈਗ ਪ੍ਰਿੰਟਿੰਗ ਦਾ, ਠੀਕ ਹੈ ਜੀ। ਬਹੁਤ ਸੋਹਣਾ ਇਸ ਦਾ ਬੇਸ ਵਾਈਟ ਕਲਰ ਹੋਏਗਾ, ਉੱਪਰ ਜਿਗ ਜੈਗ ਪ੍ਰਿੰਟਿੰਗ ਆਏਗੀ ਪੀਚ ਬਾਵਾ ਸ਼ੇਡ ਤੇ ਨਾਲ ਗ੍ਰੇ ਟੋਨ ਦੇ ਵਿੱਚ। ਕਲਰ ਤੁਸੀਂ ਚੈੱਕ ਕਰਦੇ ਜਾਣਾ ਆ, ਬਹੁਤ ਹੀ ਸੋਹਣੀ ਜਿਹੀ ਕਲਰਿੰਗ ਹੈ, ਬਹੁਤ ਹੀ ਸੋਹਣੀ ਜਿਹੀ ਕਲੈਕਸ਼ਨ ਆ। ਨਾਲ ਆਏਗਾ ਪ੍ਰਿੰਟ ਦੁਪੱਟਾ, cotton ਦਾ ਦੁਪੱਟਾ ਹੋਏਗਾ। ਤੁਸੀਂ ਵਿਡਥ ਚੈੱਕ ਕਰ ਸਕਦੇ ਹੋ, ਇੱਕਦਮ ਖੁੱਲਾ ਡੁੱਲਾ ਦੁਪੱਟਾ ਹੋਏਗਾ, ਜਿਗ ਜੈਗ ਪ੍ਰਿੰਟਿੰਗ ਦਾ ਆਏਗਾ। ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ। ਸਾਰੇ ਹੀ ਸੂਟ ਦੀ ਤੁਸੀਂ ਜਿਹੜੀ ਉਹ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਆਏਗਾ। ਸਭ ਤੋਂ ਪਹਿਲਾ ਸੂਟ ਆਏਗਾ, ਪੀਚ ਕਲਰ ਆਏਗਾ, ਥੋੜਾ ਰਸਟ ਟਾਈਪ ਵੀ ਸ਼ੇਡ ਆਉਂਦੀ ਪਈ ਆ। ਬਹੁਤ ਹੀ ਸੋਹਣਾ ਜਿਹੜਾ ਕਲਰ ਦਿਖਾਈ ਦੇ ਰਿਹਾ, same he as it is colour ਹੋਏਗਾ। ਸਾਰੀ ਹੀ ਕਲੈਕਸ਼ਨ ਦਾ ਰੇਟ ਜਿਹੜਾ ਉਹ ਹੋਏਗਾ 695 with no any extra charge of shipping in India। ਅਗਲਾ ਸੂਟ ਜਿਹੜਾ ਉਹ ਹੋਏਗਾ hot pink with white colour the printing ਆ, ਸਟ੍ਰਿਪਸ ਵਾਲੀ ਪ੍ਰਿੰਟਿੰਗ ਆਏਗੀ। ਨੈਕ ਲਾਈਨ ਬਹੁਤ ਸੋਹਣੀ ਬਣੀ ਆ, ਇਸ ਤਰ੍ਹਾਂ ਨੈਕ ਲਾਈਨ ਦੀ ਪੱਟੀ ਆਏਗੀ, ਮਿਰਰ ਵਰਕ ਆਏਗਾ ਇਸ ਦੇ ਵਿੱਚ, ਸਤਾਰੇ ਦਾ ਕੰਮ ਆਏਗਾ ਤੇ ਨਾਲ ਆਏਗੀ ਐਮਬ੍ਰੋਇਡਰੀ। ਬਹੁਤ ਸੋਹਣੇ ਛੋਟੇ ਛੋਟੇ ਫਲਾਵਰਸ ਆਉਣਗੇ। ਇਸ ਤਰ੍ਹਾਂ ਤੁਹਾਨੂੰ ਇਸ ਦੀ ਪ੍ਰਿੰਟਿੰਗ ਮਿਲੇਗੀ, ਹੌਟ ਪਿੰਕ ਕਲਰ ਆਏਗਾ। ਬੈਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਜਿਹੀ ਪ੍ਰਿੰਟਿੰਗ ਆ। ਕੈਮਰਿਕ cotton ਜਿਹੜਾ Pure cotton ਦੇ ਜਿਹੜਾ ਉਹ ਸਟੱਫ ਹੋਏਗਾ, ਕਲਰ ਬਹੁਤ ਪਿਆਰੇ ਆ ਤੇ ਤੁਸੀਂ ਨਾਲ ਪ੍ਰਿੰਟਿੰਗ ਆਏਗੀ ਇਸ ਦੇ ਬਾਂਧਨੀ ਸਟਾਈਲ ਟਾਈਪ ਜਿਹੜੀ ਉਹ ਪ੍ਰਿੰਟਿੰਗ ਆਏਗੀ, ਬਹੁਤ ਹੀ ਸੋਹਣੀ ਪ੍ਰਿੰਟਿੰਗ ਆ। ਇਹ ਬਾਟਮ ਆਏਗਾ ਇਸ ਦੇ ਵਿੱਚ, ਠੀਕ ਹੈ। Pure cotton ਦਾ ਜਿਹੜਾ ਆ ਖੁੱਲਾ ਡੁੱਲਾ ਦੁਪੱਟਾ ਮਿਲੇਗਾ ਤੁਹਾਨੂੰ, ਜਿਗ ਜੈਗ ਪ੍ਰਿੰਟਿੰਗ ਆਏਗੀ, ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ। ਸਾਰੇ ਹੀ ਸੂਟ ਦੀ ਲੁੱਕ ਚੈੱਕ ਕਰੋ। 695 ਰੇਟ ਹੋਏਗਾ। ਬੁਕਿੰਗ ਦਾ ਨੰਬਰ 7814352822 ਹੈ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ ਵਿਦ ਰੇਟ, ਠੀਕ ਹੈ ਜੀ। 695 ਹੋਏਗਾ ਸਾਰੇ ਹੀ suits the rate with no any shipping extra, with no any extra charge of shipping। ਉਸ ਪੈਟਰਨ ਦੇ ਵਿੱਚ ਦੋ ਕਲਰ ਨੇ, ਪਹਿਲਾ ਹੌਟ ਪਿੰਕ ਕਲਰ ਸੀਗਾ, ਨੈਕਸਟ ਆਏਗਾ ਗ੍ਰੇ ਕਲਰ। ਗ੍ਰੇ ਕਲਰ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਨੈਕ ਲਾਈਨ ਮਿਲੇਗੀ, ਪੱਟੀ ਮਿਲੇਗੀ, ਵਿਦ ਐਮਬ੍ਰੋਇਡਰੀ ਮਿਲੇਗੀ। ਬਹੁਤ ਹੀ ਸੋਹਣੀ ਨੈਕ ਲਾਈਨ ਆ, ਗ੍ਰੇ ਕਲਰ ਹੋਏਗਾ, ਬਹੁਤ ਹੀ ਪਿਆਰੇ ਮਿੱਠੇ ਮਿੱਠੇ ਕਲਰ ਹੋਣਗੇ। ਨਾਲ ਆਏਗਾ ਬੈਕ ਦੇ ਉੱਪਰ ਸੇਮ ਪ੍ਰਿੰਟ, ਠੀਕ ਹੈ ਜੀ। ਇਹ ਹੋਏਗੀ ਸ਼ਰਟ।
ਠੀਕ ਹੈ, ਇਹ ਹੋਏਗੀ ਸ਼ਰਟ ਪਲੱਸ ਨਾਲ ਆਏਗਾ ਤੁਹਾਡਾ ਬਾਟਮ। ਠੀਕ ਹੈ ਜੀ, ਇਸ ਦੇ ਵਿੱਚ ਜਿਹੜੀ ਹੈ ਥੋੜੀ ਬਾਂਦਨੀ ਸਟਾਈਲ ਟਾਈਪ ਪ੍ਰਿੰਟਿੰਗ ਆਏਗੀ। ਕਲਰ ਪ੍ਰਿੰਟ ਬਹੁਤ ਸੋਹਣਾ ਹੈ, ਜਿਓਮੈਟਰੀਕਲ ਟਾਈਪ ਪ੍ਰਿੰਟਿੰਗ ਆਏਗੀ। Grey colour with white colour base ਹੋਏਗਾ। ਨਾਲ ਆਏਗਾ ਗ੍ਰੇ ਟੋਨ ਤੇ ਵਾਈਟ ਕਲਰ ਦੇ ਵਿੱਚ ਪ੍ਰਿੰਟਿੰਗ ਆਏਗੀ ਦੁਪੱਟੇ ਦੀ। ਠੀਕ ਹੈ, ਪ੍ਰਿੰਟਡ ਦੁਪੱਟਾ ਆਏਗਾ। ਪੂਰੀ ਤੁਸੀਂ ਸੂਟ ਦੀ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਐਲੀਗੈਂਟ ਜੇ ਕਲਰ ਹੋਣਗੇ। ਕਲਰ ਬਹੁਤ ਸੋਹਣੇ ਆ, ਪ੍ਰਿੰਟਿੰਗ ਬਹੁਤ ਸੋਹਣੀ ਆ। ਠੀਕ ਹੈ ਜੀ, ਕਲਰ ਇਸ ਦੇ ਵਿੱਚ ਦੋ ਆਉਣਗੇ, ਇੱਕ ਆਏਗਾ ਹੌਟ ਪਿੰਕ ਕਲਰ, ਇੱਕ ਆਏਗਾ ਗ੍ਰੇ ਕਲਰ। ਅਗਲਾ ਆਏਗਾ ਮਹਿੰਦੀ ਕਲਰ। ਠੀਕ ਹੈ ਜੀ, ਸੁੱਕੀ ਮਹਿੰਦੀ ਕਲਰ ਆ, ਬਹੁਤ ਸੋਹਣੀ ਇਸ ਦੀ ਨੈਕਲਾਈਨ ਬਣੀ ਆ, ਪੋਟਲੀ ਵਾਲੇ ਬਟਨ ਆਉਣਗੇ, ਟ੍ਰਾਇੰਗਲ ਸ਼ੇਪ ਨੈਕਲਾਈਨ ਬਣੀ ਆ ਤੇ ਇਸ ਦੀ ਪ੍ਰਿੰਟਿੰਗ ਜਿਹੜੀ ਹੈ ਡਾਟਸ ਵਾਲੀ, ਸਟ੍ਰਿਪਸ ਵਾਲੀ ਪ੍ਰਿੰਟਿੰਗ ਆਏਗੀ ਤੇ ਇਸ ਦਾ ਕਲਰ ਬਹੁਤ ਸੋਹਣਾ ਹੈ। ਠੀਕ ਹੈ ਜੀ, ਨਾਲ ਆਏਗਾ ਇਸ ਤਰ੍ਹਾਂ ਪ੍ਰਿੰਟਡ ਬਾਟਮ, ਬਹੁਤ ਸੋਹਣਾ ਫਰੂਟਸ ਦੇ ਪ੍ਰਿੰਟ ਬਣੇ ਆ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆਏਗਾ। ਕਲਰ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਕਲਰ ਆ, ਸੁੱਕੀ ਮਹਿੰਦੀ ਕਲਰ ਹੋਏਗਾ। ਨਾਲ ਆਏਗਾ ਪ੍ਰਿੰਟਡ ਦੁਪੱਟਾ। ਠੀਕ ਹੈ ਜੀ, Pure cotton ਦਾ ਦੁਪੱਟਾ ਹੋਏਗਾ ਤੇ ਵਿਡਥ ਲੈਂਥ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟਡ ਦੁਪੱਟਾ ਹੋਏਗਾ। ਪੂਰੇ ਸੂਟ ਦੀ ਲੁੱਕ ਚੈੱਕ ਕਰੋ। 695 ਹੋਏਗਾ ਰੇਟ। ਜਿਹੜਾ ਵੀ ਸੂਟ ਕਲਰ ਪਸੰਦ ਆਉਂਦਾ ਹੈ, ਤੁਸੀਂ ਪਿਕ ਸੈਂਡ ਕਰਨੀ ਆ 7814352822। ਠੀਕ ਹੈ ਜੀ, ਅਗਲਾ ਆਏਗਾ ਵਾਈਟ ਕਲਰ ਹੈ, ਉਹਦੇ ਉੱਪਰ ਪਿੰਕ ਕਲਰ ਦੀ ਜਿਹੜੀ ਉਹ ਪ੍ਰਿੰਟਿੰਗ ਆਏਗੀ। ਨਾਲ ਤੁਹਾਨੂੰ ਮਿਲੇਗੀ ਇਸ ਤਰ੍ਹਾਂ ਪੱਟੀ, ਬਹੁਤ ਹੀ ਸੋਹਣੀ ਜਿਹੜੀ ਉਹ ਨੈਕ ਲਾਈਨ ਬਣੀ ਹੈ, ਸਿਤਾਰੇ ਦਾ ਕੰਮ ਹੋਇਆ, ਐਮਬ੍ਰੋਇਡਰੀ ਦਾ ਕੰਮ ਹੋਇਆ ਆ ਤੇ ਛੋਟੀ ਛੋਟੀ ਪ੍ਰਿੰਟਿੰਗ ਵਾਲੀ ਸ਼ਰਟ ਆਏਗੀ ਤੇ ਬਾਟਮ ਜਿਹੜਾ ਹੈ ਉਹ ਪ੍ਰਿੰਟਡ ਮਿਲੇਗਾ ਤੁਹਾਨੂੰ ਫਲਾਵਰਸ ਵਾਲਾ। ਠੀਕ ਹੈ ਜੀ, ਇਸ ਦੇ ਵਿੱਚ ਵਾਈਟ ਕਲਰ ਬੇਸ ਹੋਏਗਾ, ਇਸ ਦੇ ਵਿੱਚ ਹੋਏਗਾ pink colour base with white colour printing ਆਏਗੀ, ਬਹੁਤ ਹੀ ਪਿਆਰੀ ਫਲਾਵਰਸ ਵਾਲੀ ਪ੍ਰਿੰਟਿੰਗ ਆਏਗੀ। ਨਾਲ ਆਏਗਾ ਪ੍ਰਿੰਟਡ ਦੁਪੱਟਾ। ਠੀਕ ਹੈ, ਵਾਈਟ ਕਲਰ ਬੇਸ ਹੋਏਗਾ ਦੁਪੱਟੇ ਦਾ, ਬਹੁਤ ਸੋਹਣਾ ਜਿਗ ਜੈਗ ਪ੍ਰਿੰਟਿੰਗ ਆਏਗੀ, ਨਾਲ ਫਲਾਵਰਸ ਵਾਲੀ ਪ੍ਰਿੰਟਿੰਗ ਆਏਗੀ। ਸਾਰੇ ਹੀ ਸੂਟ ਦੀ ਤੁਸੀਂ ਲੁੱਕ ਚੈੱਕ ਕਰੋ, ਬਹੁਤ ਸੋਹਣੀ ਕਲੈਕਸ਼ਨ ਹੈ। ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਮਿਲ ਜਾਣਗੀਆਂ, ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। 695 ਰੇਟ ਹੋਏਗਾ, no any extra charge of shipping. ਅਗਲਾ ਆਏਗਾ ਬਲੂ ਕਲਰ। ਠੀਕ ਹੈ ਜੀ, ਬਹੁਤ ਹੀ ਸੋਹਣਾ ਮਿੱਠਾ ਜਿਹਾ ਕਲਰ ਹੋਏਗਾ ਬਲੂ ਕਲਰ। ਇਸ ਦੇ ਉੱਪਰ ਸਿਤਾਰੇ ਦਾ ਕੰਮ ਹੋਇਆ, ਨਾਲ ਥ੍ਰੈਡ ਵਰਕ ਹੋਇਆ ਆ, ਚੇਨ ਵਰਕ ਮਿਲੇਗਾ, ਜਿਸ ਤਰ੍ਹਾਂ ਕਿ ਰੈਕਟੈਂਗਲ ਸ਼ੇਪ ਦੇ ਵਿੱਚ ਜਿਹੜੀ ਉਹ ਐਮਬ੍ਰੋਇਡਰੀ ਮਿਲੇਗੀ। ਬਹੁਤ ਹੀ ਸੋਹਣੀ ਨੈਕ ਲਾਈਨ ਆ, ਪਲੱਸ ਇਸ ਦੇ ਵਿੱਚ ਵਾਈਟ ਕਲਰ ਬੇਸ ਹੋਏਗਾ, ਬਲੂ ਕਲਰ ਦੀ ਛੋਟੀ ਛੋਟੀ ਪ੍ਰਿੰਟਿੰਗ ਮਿਲੇਗੀ। ਆਲ ਓਵਰ ਜਿਹੜੀ ਇਹ ਤੁਹਾਨੂੰ ਸ਼ਰਟ ਮਿਲੇਗੀ ਪ੍ਰਿੰਟਡ, ਬਹੁਤ ਹੀ ਪਿਆਰਾ ਜਿਹਾ ਕਲਰ ਆ। ਨਾਲ ਫਰੋਜ਼ੀ ਡਾਰਕ ਕਲਰ ਵੀ ਕਹਿ ਸਕਦੇ ਆ, ਲਾਈਟ ਬਲੂ ਕਲਰ ਕਹਿ ਸਕਦੇ ਆ। ਨਾਲ ਆਏਗਾ ਪ੍ਰਿੰਟਡ ਜਿਗ ਜੈਗ ਪ੍ਰਿੰਟਿੰਗ ਦਾ ਬਾਟਮ। ਠੀਕ ਹੈ, ਦੁਪੱਟਾ ਬਹੁਤ ਸੋਹਣਾ ਹੈ ਇਸ ਦਾ ਵੀ, ਬਹੁਤ ਹੀ ਪਿਆਰੇ ਜੇ cotton ਦੇ ਦੁਪੱਟਿਆਂ ਵਾਲੇ ਸੂਟ ਲੈ ਕੇ ਆਏ ਹਾਂ। 695 ਰੇਟ ਹੋਏਗਾ। ਸੂਟ ਦੀ ਤੁਸੀਂ ਲੁੱਕ ਚੈੱਕ ਕਰੋ।
ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਸੋਹਣਾ ਲਾਈਟ ਪਿੰਕ ਸ਼ੇਡ ਹੋਏਗੀ, ਬਹੁਤ ਪਿਆਰਾ ਕਲਰ ਆ, ਇੱਕਦਮ ਡੀਸੈਂਟ ਜੇ ਕਲਰ ਆਉਣਗੇ। ਨੈਕ ਲਾਈਨ ਪੋਟਲੀ ਬਟਨ ਪਲੱਸ ਟ੍ਰਾਇੰਗਲ ਸ਼ੇਪ ਦੇ ਜਿਹੜੇ ਉਹ ਡਿਜ਼ਾਈਨਿੰਗ ਹੋਈ ਹੈ ਨੈਕ ਲਾਈਨ ਤੇ, ਸਟ੍ਰਿਪਸ ਵਾਲੀ ਜਿਹੜੀ ਉਹ ਆਏਗੀ ਇਸ ਦੇ ਵਿੱਚ ਪ੍ਰਿੰਟਿੰਗ ਪਲੱਸ ਡਾਟਸ ਵਾਲੀ ਪ੍ਰਿੰਟਿੰਗ ਆਏਗੀ। ਬਾਟਮ ਜਿਹੜਾ ਹੈ ਇਸ ਤਰ੍ਹਾਂ ਤੁਹਾਨੂੰ ਫਰੂਟਸ ਟਾਈਪ ਜਿਹੜਾ ਉਹ ਬਾਟਮ ਮਿਲੇਗਾ। ਪ੍ਰਿੰਟਿੰਗ ਬਹੁਤ ਸੋਹਣੀ ਆ ਬਾਟਮ ਦੀ ਵੀ, ਕਲਰ ਵਾਈਜ਼ ਬਹੁਤ ਸੋਹਣੇ ਆ। ਨਾਲ ਆਏਗਾ Pure cotton ਦਾ ਦੁਪੱਟਾ। ਠੀਕ ਹੈ, ਚੈੱਕ ਕਰਦੇ ਜਾਓ ਤੁਸੀਂ ਤੇ ਸਾਰੇ ਹੀ ਸੂਟ ਦੀ ਲੁੱਕ ਚੈੱਕ ਕਰੋ। 695 ਰੇਟ ਹੋਏਗਾ, ਕਲਰ ਪਿੰਕ ਕਲਰ ਹੋਏਗਾ। ਫਰੋਜ਼ੀ ਕਲਰ ਦੇ ਵਿੱਚ ਤੁਹਾਨੂੰ ਦੋ ਡਿਜ਼ਾਈਨ ਮਿਲਣਗੇ। ਇਹ ਡਿਜ਼ਾਈਨਿੰਗ ਥੋੜੀ ਜਿਹੀ ਇਸ ਦੇ ਨਾਲ ਡਿਫਰੈਂਟ ਆਏਗੀ। ਇਸ ਦੇ ਵਿੱਚ ਸਟ੍ਰਿਪਸ ਵਾਲੀ ਫਲਾਵਰਿੰਗ ਆਏਗੀ, ਪਲੱਸ ਇਸ ਤਰ੍ਹਾਂ ਜਿਹੜੇ ਇਸ ਦੇ ਵਿੱਚ ਆਏਗੀ rectangle shape embroideries, mirror work plus thread work ਆਏਗਾ, ਚੇਨ ਵਰਕ ਆਏਗਾ ਤੇ ਸਟ੍ਰਿਪਸ ਵਾਲੀ ਜਿਹੜੀ ਉਹ ਇਸ ਤਰ੍ਹਾਂ ਫਲਾਵਰਿੰਗ ਆਏਗੀ। ਨਾਲ ਆਏਗੀ ਛੋਟੀ ਛੋਟੀ ਜਿਗ ਜੈਗ ਪ੍ਰਿੰਟਿੰਗ ਬਾਟਮ ਦੀ। ਤੇ ਤੁਸੀਂ ਦੁਪੱਟੇ ਦੀ ਲੁੱਕ ਚੈੱਕ ਕਰੋ, ਬਹੁਤ ਹੀ ਸੋਹਣਾ ਜਿਹਾ ਦੁਪੱਟਾ ਹੈ, ਦੇਖੋ। ਠੀਕ ਹੈ ਜੀ, Pure cotton ਦੇ ਸੂਟ ਹੋਣਗੇ, ਕਲਰ ਵਾਈਜ਼ ਬਹੁਤ ਹੀ ਪਿਆਰੇ ਆ। ਇੱਕ ਅਨਾਉਂਸਮੈਂਟ ਕਰਨ ਜਾ ਰਹੇ ਹਾਂ, ਜਿਸ ਤਰ੍ਹਾਂ ਕਿ ਤੁਹਾਨੂੰ ਵੀ ਪਤਾ ਹੈ ਕਿ ਸਾਡੇ ਚੈਨਲ ਤੇ ਨਿਕਲਣਾ ਹੈ ਇੱਕ ਲੱਕੀ ਬੰਪਰ। ਠੀਕ ਹੈ ਜੀ, ਲੱਕੀ ਡਰਾਅ ਨਿਕਲੇਗਾ 27 ਅਪ੍ਰੈਲ ਨੂੰ। ਅਸੀਂ ਲਾਈਵ ਦੇ ਉੱਪਰ ਜਿਹੜਾ ਹੈ ਉਹ ਕੱਢਾਂਗੇ ਇੱਕ ਬਹੁਤ ਹੀ ਪਿਆਰਾ ਜਿਹਾ ਸੂਟ। ਠੀਕ ਹੈ ਜੀ, ਉਹ ਵਾਲੇ ਵੀਵਰ ਦਾ ਹੋਏਗਾ ਜਿਹੜਾ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਦੇ ਨੇ। ਠੀਕ ਹੈ ਜੀ, ਤੇ ਸਾਡੀ Videos ਦੇ ਨੀਚੇ ਤੁਸੀਂ ਕਮੈਂਟ ਕਰਿਆ ਕਰਨਾ ਹੈ ਤੇ Videos ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਤੁਸੀਂ ਸਾਡੀ Videos ਨੂੰ ਆਪਣੇ WhatsApp ਤੇ ਲਗਾਉਂਦੇ ਹੋ ਤੇ ਤੁਸੀਂ ਸਕਰੀਨਸ਼ਾਟ ਭੇਜਣਾ ਹੈ। ਅਗਰ ਤੁਸੀਂ ਅਗਲੇ ਪੰਜ ਜਾਣਿਆਂ ਨੂੰ ਘੱਟੋ ਘੱਟ ਜਿਹੜਾ ਹੈ ਉਹ ਭੇਜਦੇ ਹੋ ਤਾਂ ਸਾਨੂੰ ਸਕਰੀਨਸ਼ਾਟ ਜ਼ਰੂਰ ਭੇਜਣਾ ਹੈ, ਤਾਂ ਜੋ ਸਾਨੂੰ ਪਤਾ ਚੱਲ ਸਕੇ ਕਿ ਕਿਹੜਾ ਕਿਹੜਾ ਵੀਵਰ ਜਿਹੜਾ ਹੈ ਉਹ ਸਾਡਾ ਸਪੋਰਟਿਵ ਆ। ਤੇ ਉਹਨਾਂ ਦੇ ਵਿੱਚੋਂ ਅਸੀਂ ਜਿਹੜਾ ਇੱਕ ਲੱਕੀ ਡਰਾਅ ਕੱਢਾਂਗੇ 27 ਅਪ੍ਰੈਲ ਨੂੰ। ਠੀਕ ਹੈ ਜੀ, ਲਾਈਵ ਦੇ ਵਿੱਚ 11 ਵਜੇ ਜਿਹੜਾ ਹੈ ਅਸੀਂ ਲੱਕੀ ਡਰਾਅ ਕੱਢਾਂਗੇ ਤੇ ਪਿਆਰਾ ਜਿਹਾ ਸੂਟ ਦਵਾਂਗੇ। ਇਸ ਤਰ੍ਹਾਂ ਹੀ ਸਪੋਰਟ ਕਰਦੇ ਰਹੋ। ਲਾਈਵ ਦੇ ਵਿੱਚ ਤੁਸੀਂ ਹਰ ਰੋਜ਼ ਆਇਆ ਕਰੋ। ਵੀਵਰ ਸਾਨੂੰ ਜਿਹੜੇ ਉਹ ਲਾਈਵ ਦੇ ਵਿੱਚ ਹਰ ਰੋਜ਼ ਜੁਆਇਨ ਕਰਨਗੇ, ਪਲੱਸ ਸਾਡੀ Videos ਤੇ ਕਮੈਂਟ ਕਰਕੇ ਜਾਇਆ ਕਰਨਗੇ, ਉਹਨਾਂ ਨੂੰ ਮਿਲੇਗਾ ਬਹੁਤ ਹੀ ਪਿਆਰਾ ਜਿਹਾ ਗਿਫਟ। ਠੀਕ ਹੈ ਜੀ, ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ, Videos ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।